TimetvPunjab ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਮਿਤ ਕੁਮਾਰ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਭਰ ਦੇ ਵਿੱਚ ਨਜਾਇਜ਼ ਕਲੋਨੀਆਂ ਦਾ ਜਿਹੜਾ ਕਾਰੋਬਾਰ ਸ਼ਰੇਆਮ ਚੱਲਦਾ ਨਜ਼ਰ ਆ ਰਿਹਾ ਹੈ। ਪਿਛਲੇ ਦਿਨੀ ਸਾਡੇ ਵੱਲੋਂ ਕੋਈ TimetvPunjab ਦੇ ਉੱਤੇ ਇੱਕ ਖਬਰ ਵੀ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹਦੀ ਨਗਰ ਕੌਂਸਲ ਅਲਾਵਲ, ਜਲੰਧਰ ਜ਼ਿਲ੍ਹੇ ਦਾ ਇੱਕ ਅਲਾਵਲਪੁਰ ਪਿੰਡ ਪੈਂਦਾ ਹੈ, ਜਿੱਥੇ ਕਿ ਨਗਰ ਕੌਂਸਲ ਅਲਾਵਲਪੁਰ ਦੇ ਵੱਲ ਇੱਕ ਕਲੋਨੀ ਜਿਹੜੀ ਨਜਾਇਜ਼ ਸਾਹਮਣੇ ਆਈ ਸੀਗੀ। ਉਹਦੇ ਮਾਮਲੇ ਦੇ ਵਿੱਚ ਅੱਜ ਫਿਰ ਤੋਂ ਚਰਚਾ ਕਰਨ ਲੱਗੇ ਆ। ਸਾਡੇ ਨਾਲ ਕ੍ਰਾਂਤੀਕਾਰੀ ਪ੍ਰੈਸ ਕਲੱਬ ਤੋਂ ਅਨਿਲ ਵਰਮਾ ਜੀ ਮੌਜੂਦ ਨੇ। ਅਨਿਲ ਵਰਮਾ ਜੀ, ਭਾਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ। ਪਹਿਲੇ ਤਾਂ ਤੁਹਾਡਾ ਸਵਾਗਤ ਕਰਦੇ ਹਾਂ ਕਿ TimetvPunjab ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਜੋ ਸਾਡੇ ਕੋਲ ਜਿਹੜੀ ਆ ਅਵੈਧ ਕਲੋਨੀਆਂ ਦੇ ਸੰਬੰਧ ਵਿੱਚ ਗੱਲਬਾਤ ਕਰਨ ਆਏ ਹਾਂ।
ਵਰਮਾ ਜੀ, ਅੱਜ ਆਪਾਂ ਗੱਲ ਕਰਦੇ ਹਾਂ ਕਿ ਅਵੈਧ ਕਲੋਨੀਆਂ ਪੂਰੇ ਪੰਜਾਬ ਭਰ ਦੇ ਵਿੱਚ ਚੱਲਦੀਆਂ ਆ ਰਹੀਆਂ, ਪਰ ਇਹਦੀ ਕੁਝ ਦਿਨ ਪਹਿਲਾਂ ਜਿਹੜੀ ਸਾਡੇ ਚੈਨਲ ਦੇ ਮਾਧਿਅਮ ਨਾਲ ਖਬਰ ਵੀ ਇੱਕ ਦਿਖਾਈ ਗਈ ਸੀ, ਅਲਾਵਲਪੁਰ ਦੇ ਵਿੱਚ, ਪਿੰਡ ਅਲਾਵਲਪੁਰ, ਜਲੰਧਰ ਦੇ ਅਲਾਵਲਪੁਰ ਦੇ ਵਿੱਚ ਇੱਕ ਕਲੋਨੀ ਕੱਟੀ ਗਈ ਸੀ, ਜਿਹਦੇ ਵਿੱਚ ਖਬਰ ਕਰਨ ਦੇ ਬਾਵਜੂਦ ਵੀ ਸਾਨੂੰ ਜੇਈ ਸਾਹਿਬ ਨੇ ਵੀ ਉੱਥੇ ਕਈ ਜਾਣਕਾਰੀਆਂ ਦਿੱਤੀਆਂ। ਤੁਹਾਨੂੰ ਕੀ ਲੱਗਦਾ, ਉਹਦੇ ਤੇ ਕੋਈ ਕਾਰਵਾਈ ਹੋਊਗੀ?
ਕਾਰਵਾਈ ਜੀ ਬਿਲਕੁਲ ਹੋਏਗੀ, ਕਿਉਂਕਿ ਉਹ ਕਲੋਨੀ ਬਿਲਕੁਲ ਨਜਾਇਜ਼ ਕਲੋਨੀ ਕੱਟੀ ਗਈ ਹੈ। ਪੰਜਾਬ ਸਰਕਾਰ ਦੀਆਂ ਪਾਲਿਸੀਆਂ ਦੇ ਜਿਹੜੀ ਉਹਨਾਂ ਨੂੰ ਜਿਹੜੀ ਜਾਰੀ ਕੀਤੀਆਂ ਗਈਆਂ ਆ, ਉਹ ਕਿ ਬਿਲਕੁਲ ਜਿਹੜੀ ਕਲੋਨੀ ਹੈ ਬਿਲਕੁਲ ਨਜਾਇਜ਼ ਕੱਟੀ ਗਈ ਹੈ, ਕਿਉਂਕਿ ਇਹ ਸਾਰਾ ਕੁਝ ਜਿਹੜਾ ਨਗਰ ਕੌਂਸਲਰ ਦੀ ਮਿਲੀ ਭੁਗਤ ਨਾਲ ਕੱਟੀ ਗਈ ਕਲੋਨੀ।
ਵਰਮਾ ਜੀ, ਇਹਦੇ ਵਿੱਚ ਮਤਲਬ ਇਹ ਵੀ ਦੱਸਿਆ ਗਿਆ ਕਿ ਕੁਝ ਪੱਤਰਕਾਰਾਂ ਨੂੰ ਨੋਟਿਸ ਵਗੈਰਾ ਵੀ ਜਾਰੀ ਕੀਤੇ ਗਏ ਆ, ਕੋਈ ਕਲੋਨੀ ਦੇ ਵਿੱਚ ਖਬਰ ਖੁਬਰ ਕਰਨ ਨੂੰ ਮਾਮਲੇ, ਇਹ ਵਿੱਚ ਤੁਹਾਨੂੰ ਕੀ ਲੱਗਦਾ, ਇਹਦੇ ਵਿੱਚ ਕੋਈ ਹੋਊਗੀ ਕੋਈ ਇਹਦੇ ਵਿੱਚ?
ਭਾਜੀ, ਉਹ ਬੜੀ ਹੈਰਾਨੀ ਦੀ ਗੱਲ ਆ, ਇੱਕ ਜਲੰਧਰ ਦਾ ਇੱਕ ਕਥਿਤ ਪੱਤਰਕਾਰ ਉੱਥੋਂ ਜਾ ਕੇ 55,000 ਰੁਪਇਆ ਲੈ ਕੇ ਉਸ ਕਲੋਨੀ ਦੀ ਸਪੋਰਟ ਕਰ ਰਿਹਾ ਵਾ, ਉਹ ਸਪੋਰਟ ਕੀਤੀ ਜਾ ਰਹੀ ਹੈ, ਉਸ ਕਲੋਨੀ ਨੂੰ ਬਚਾਇਆ ਜਾ ਰਿਹਾ। 55,000 ਰੁਪਏ ਦੇ ਵਿੱਚ ਕਲੋਨੀ ਪਾਸ ਹੁੰਦੀ ਹੈ? ਤੁਸੀਂ ਦੇਖੀ ਕਦੀ 55,000 ਕਲੋਨੀ ਪਾਸ ਹੋਈ ਹੈ? ਉਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ। ਇਹ ਸਾਰੇ ਇੱਕੋ ਇੱਕੋ ਥਾਲੀ ਦੇ ਨੇ, ਇਹ ਸਾਰੇ ਮਿਲੀ ਭੁਗਤ ਇਹਨਾਂ ਦੀ ਹੈਗੀ ਹੈ। 55,000 ਰੁਪਏ ਲੈ ਕੇ ਉਹ ਪੱਤਰਕਾਰ, ਕਥਿਤ ਜਿਹੜਾ ਪੱਤਰਕਾਰ ਜਲੰਧਰ ਦਾ, ਉਹ ਵਿਕ ਚੁੱਕਾ ਆ। ਉਹ ਕਲੋਨੀਆਂ ਦੇ ਵਿੱਚ ਜਾ ਕੇ ਪਹਿਲੇ ਇਹਨਾਂ ਦੀ ਸ਼ਿਕਾਇਤਾਂ ਕਰਦਾ ਆ, ਉਹ ਤੋਂ ਬਾਅਦ ਉਹਨਾਂ ਦੀ ਖਬਰ ਲਗਾਉਂਦਾ ਆ, ਫਿਰ ਜਾ ਕੇ ਉਹਨਾਂ ਦੇ ਨਾਲ ਸੈਟਿੰਗਾਂ ਕਰਦਾ ਆ ਕਿ ਕਿਸੇ ਕੋਲੋਂ 20,000 ਰੁਪਏ ਲੈਂਦਾ, ਕਿਸੇ ਕੋਲ 10,000 ਲੈਂਦਾ, ਕਿਸੇ ਕੋਲ 50,000 ਲੈਂਦਾ ਆ। ਆਹ ਸੂਤਰਾਂ ਤੋਂ ਪਤਾ ਲੱਗਾ ਆ ਕਿ 55,000 ਰੁਪਏ ਦੇ ਵਿੱਚ ਆਹ ਕਥਿਤ ਪੱਤਰਕਾਰ ਵਿਕ ਚੁੱਕਾ ਆ। ਉਹਨਾਂ
ਸੋ ਦੋਸਤੋ, ਇੱਕ ਕਲੋਨੀ ਦੀ ਗੱਲ ਤੋਂ ਸਿੱਧਾ ਇੱਕ ਪੱਤਰਕਾਰ ਦੇ ਮਾਮਲੇ ਦੇ ਵਿੱਚ ਆ ਗਈ ਹੈ ਕਿ ਪੱਤਰਕਾਰ ਵੀ ਕੋਈ ਹੈ ਜਿਹੜਾ ਇੱਕ ਵਿਕਿਆ ਹੋਇਆ ਪੱਤਰਕਾਰ ਹੈ, ਜੋ ਕੁਝ ਪੈਸੇ ਲੈ ਕੇ ਤੇ ਉਸ ਕਲੋਨੀ ਨੂੰ ਬਚਾਉਣਾ ਚਾਹੁੰਦਾ ਹੈ। ਇਹ ਵਰਮਾ ਜੀ, ਪੱਤਰਕਾਰ ਕਿਉਂ ਕਰ ਰਹੇ ਨੇ ਇਦਾਂ ਦੇ ਕੰਮ? ਆਖਿਰ ਆਪਾਂ ਵੀ ਉੱਥੇ ਗਏ ਆ, ਕੋਈ ਕਲੋਨੀ ਦੇ ਜਿਹੜੇ ਆਪਾਂ ਡਿਮੋਲਿਸ਼ ਕਰਾਉਣ ਲਈ ਗਏ ਸੀਗੇ, ਉਹਦੇ ਵਿੱਚ ਵੀ ਇਹ ਸਵਾਲ ਉੱਠੇ ਨੇ, ਇਦਾਂ ਦਾ ਕਿਉਂ ਗੱਲਾਂ ਹੋ ਰਹੀਆਂ?
ਇਹ ਸਾਰੇ ਨਹੀਂ ਜਾਂਦੇ, ਸਾਰੇ ਨਹੀਂ ਜਾਂਦੇ ਤੇ ਸਾਰੇ ਪੱਤਰਕਾਰਾਂ ਨੂੰ ਆਪਾਂ ਨਹੀਂ ਕਹਿ ਸਕਦੇ, ਕੁਛ ਕਥਿਤ ਪੱਤਰਕਾਰ ਇਹ ਜਿਨ੍ਹਾਂ ਨੂੰ ਆਪਾਂ ਨਿਕੰਮੇ ਪੱਤਰਕਾਰ ਕਹਿ ਕੇ ਆਪਾਂ ਕਹਿੰਦੇ ਆ।
ਮਤਲਬ ਤੁਹਾਨੂੰ ਲੱਗ ਰਿਹਾ ਕਿ ਉਸ ਪੱਤਰਕਾਰ ਨੇ ਉਸ ਕਲੋਨੀ ਦਾ ਠੇਕਾ ਚੁੱਕਿਆ ਹੋਇਆ ਕਿ ਅਫਸਰ ਵੀ ਕਾਰਵਾਈ ਨਹੀਂ ਕਰਨਗੇ?
ਬਿਲਕੁਲ ਜੀ, ਬਿਲਕੁਲ ਠੇਕਾ ਚੁੱਕਿਆ। ਕਈਆਂ ਨੂੰ ਤੇ ਫੋਨ ਵੀ ਕੀਤੇ ਆ, ਉਹ ਮੇਰੇ ਭਰਾ ਦੀ ਕਲੋਨੀ ਹੈ, ਉਹਨੂੰ ਛੱਡ ਦਿਓ ਜੀ, ਇਦਾਂ ਉਦਾਂ, ਕਿ ਸੂਤਰਾਂ ਤੋਂ ਪਤਾ ਲੱਗਾ ਕਿ ਇਹਦੇ ਪੱਤਰਕਾਰ ਜਿਹੜਾ ਆ 55,000 ਰੁਪਏ ਤੇ ਵਿਕਿਆ ਹੋਇਆ ਵਾ।
ਵਰਮਾ ਜੀ, ਜੇਕਰ ਪੱਤਰਕਾਰ ਆਪਣਾ ਠੇਕਾ ਚੱਕਦੇ ਤੇ ਅਫਸਰ ਕੀ ਕਰਦੇ ਪਏ? ਅਫਸਰਾਂ ਦਾ ਕੰਮ ਹੈ ਇਹ ਤਾਂ ਗੱਲ ਕਰਨਾ।
ਇਹ ਜੀ ਅਫਸਰਾਂ ਨੇ ਹੀ ਸੈਟਿੰਗ ਕਰਾਈ ਹੈ। ਪਹਿਲੇ ਤੁਹਾਨੂੰ ਦੱਸਿਆ ਕਿ ਪਹਿਲੇ ਸ਼ਿਕਾਇਤ ਕੀਤੀ ਜਾਂਦੀ ਹੈ, ਫਿਰ ਖਬਰ ਲਗਾਈ ਜਾਂਦੀ ਹੈ। ਖਬਰ ਨੂੰ ਸਿਰਫ ਪੰਜ ਪਬਲਿਸ਼ ਨਹੀਂ ਕਰਦੇ, ਖਬਰਾਂ ਨੂੰ ਅਫਸਰਾਂ ਨੂੰ ਭੇਜਦੇ ਆ ਜਾਂ ਕਲੋਨੀਆਂ ਜਿਨ੍ਹਾਂ ਜਿਹੜੇ ਕਲੋਨੀ ਕੱਟਦੇ ਆ ਉਹਨਾਂ ਨੂੰ ਭੇਜਦੇ ਆ। ਪਰਸਨਲ ਬਲੈਕਮੇਲ ਜਿਹਨੂੰ ਆਪਾਂ ਕਹਿੰਦੇ ਆ, ਉਹ ਬਲੈਕਮੇਲ ਕਰਕੇ 55,000 ਰੁਪਏ ਦੇ ਵਿੱਚ ਸੈਟਿੰਗ ਕੀਤੀ ਗਈ ਹੈ। ਹੁਣ ਉਸ ਕਲੋਨੀ ਨੂੰ ਬਚਾਇਆ ਜਾ ਰਿਹਾ ਵਾ। ਅਸੀਂ ਉੱਥੇ ਜਾ ਕੇ ਪ੍ਰਸ਼ਾਸਨ ਨੂੰ ਪੁੱਛਿਆ ਆ, ਪ੍ਰਸ਼ਾਸਨ ਕਹਿੰਦਾ ਅਸੀਂ ਇਹਨਾਂ ਨੂੰ ਆਪਣਾ ਉੱਪਰ ਲਿਖ ਕੇ ਭੇਜਿਆ ਵਾ, ਇਸ ਪਲਾਟਾਂ ਦੀਆਂ ਰਜਿਸਟਰੀਆਂ ਨਹੀਂ ਹੋਣਗੀਆਂ, ਪਰ ਕਲੋਨੀ ਨੂੰ ਪੂਰੀ ਤਰ੍ਹਾਂ ਦੇ ਨਾਲ ਹਟਾਇਆ ਨਹੀਂ ਗਿਆ। ਅਸੀਂ ਇਹੀ ਕਹਿੰਦੇ ਆ ਕਿ ਆਪਣਾ ਨਗਰ ਕੌਂਸਲ ਦੀ ਜਿਹੜੀ ਮਿਲੀ ਭੁਗਤ ਨਾਲ ਕਲੋਨੀ ਨਜਾਇਜ਼ ਕਲੋਨੀ ਕੱਟੀ ਗਈ ਹੈ। ਇੱਕ ਤੁਸੀਂ ਇੱਕ ਦੇਖਿਆ ਵਾ, ਇੱਕ ਕਲੋਨੀ ਕੱਟਣ ਦੀ ਤਿਆਰੀ ਸੀਗੀ। ਕਲੋਨੀ ਕੱਟਣ ਦੀ ਤਿਆਰੀ ਤੋਂ ਪਹਿਲੇ ਹੀ ਉਹਨਾਂ ਨੇ ਇੱਕ ਸਰਕਾਰੀ ਬੋਰਡ ਲਗਾ ਦਿੱਤਾ। ਉਹ ਬੋਰਡ ਹਜੇ ਵੀ ਉੱਥੇ ਲੱਗਾ ਹੋਇਆ ਵਾ। ਉਹ ਇੱਕ ਕਲੋਨੀ ਦੇ ਉੱਪਰ ਬੋਰਡ ਲੱਗਾ, ਦੂਸਰੀ ਕਲੋਨੀ ਦੇ ਉੱਪਰ ਬੋਰਡ ਕਿਉਂ ਲੱਗਾ? ਦੂਸਰੀ ਕਲੋਨੀ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਇਹ ਸਾਰੀ ਮਿਲੀ ਭੁਗਤ ਹੈ, ਸੈਟਿੰਗ ਹੈ ਜੀ, ਸੈਟਿੰਗ, ਪੈਸੇ ਦੀ ਸੈਟਿੰਗ।
ਸੋ ਨਹੀਂ ਨਹੀਂ, ਚਲੋ ਜੋ ਵੀ ਆ, ਆਪਾਂ ਵਰਮਾ ਜੀ ਉਹ ਗੱਲ ਤੁਹਾਡੀ ਸਾਰੀ ਸਹਿਮਤ ਹੈ, ਪਰ ਇਹਦੇ ਵਿੱਚ ਜੇਕਰ ਸੈਟਿੰਗ ਹੀ ਆ, ਨਗਰ ਕੌਂਸਲ ਦੀ ਵੀ ਹੋਊਗੀ, ਕੁਝ ਪੱਤਰਕਾਰਾਂ ਦੀ ਵੀ ਸੈਟਿੰਗ ਹੋਊਗੀ, ਫਿਰ ਇਹ ਆਪਣਾ ਸਰਕਾਰ ਨੂੰ ਰੈਵਨਿਊ ਕਿੱਥੋਂ ਜਾਊਗਾ?
ਜਿਹੜੀ ਇਹ ਤੇ ਉਹ ਤੇ ਪ੍ਰਸ਼ਾਸਨ ਨੂੰ ਚਾਹੀਦਾ ਨਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਸਰਕਾਰ ਦੇ ਕੋਲੋਂ ਤੁਸੀਂ ਤਨਖਾਹਾਂ ਲੈ ਰਹੇ ਹੋ, ਲੱਖਾਂ ਰੁਪਏ ਦੀਆਂ ਤਨਖਾਹਾਂ ਲੈ ਕੇ ਤੁਸੀਂ ਪੰਜਾਬ ਸਰਕਾਰ ਨੂੰ ਹੀ ਘਾਟਾ ਪਹੁੰਚਾ ਰਹੇ ਹੋ।
ਜੀ।
ਤੁਸੀਂ ਇੱਦਾਂ ਦੇ ਜਿਹੜੀਆਂ ਨਜਾਇਜ਼ ਕਲੋਨੀਆਂ ਕੱਟਦੇ ਆ, ਤੁਸੀਂ ਉਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੇ? ਪੰਜਾਬ ਸਰਕਾਰ ਨੂੰ ਤੁਸੀਂ ਜਿਹੜਾ ਉਹਨਾਂ ਰੈਵਨਿਊ ਨੂੰ ਘਾਟਾ ਪੈ ਰਿਹਾ ਵਾ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਵਾ, ਉਹਨਾਂ ਰੈਵਨਿਊ ਤਾਂ ਪੂਰਾ ਕਰਾਓ ਉਹਨਾਂ ਦਾ ਸਰ, ਜੋ ਸਰਕਾਰ ਤੁਹਾਨੂੰ ਤਨਖਾਹਾਂ ਦੇ ਰਹੀ ਹੈ।
ਵਰਮਾ ਜੀ, ਇਹ ਵੀ ਗੱਲ ਸੁਣਨ ਨੂੰ ਮਿਲੀ ਕਿ ਜਿਹੜੀ ਕਲੋਨੀਆਂ ਕੱਟਦੇ ਨੇ ਉਹਦੇ ਵਿੱਚ ਕੁਝ ਕੁਝ ਪਲਾਟਾਂ ਨੂੰ ਕੱਟ ਕੇ ਪਲਾਟਾਂ ਦੀ ਐਨਓਸੀ ਲੈ ਲਈ ਜਾਂਦੀ ਆ। ਉਹਦਾ ਕੀ ਰੋਲ ਹੁੰਦਾ ਕਿ ਪਲਾਟਾਂ ਦੀ ਐਨਓਸੀ ਲੈ ਲਈ, ਉਹ ਕਹਿ ਦਿੰਦੇ ਕਿ ਪਲਾਟ ਦੀ ਐਨਓਸੀ ਹੈਗੀ ਆ, ਪਲਾਟ ਵਿਕ ਜਾਂਦੇ ਆ।
ਭਾਜੀ ਐਨਓਸੀ ਤੋਂ ਤੁਹਾਨੂੰ ਲੱਗਦਾ ਕਿ ਐਨਓਸੀ ਮਿਲ ਜਾਂਦੀ ਹੈ ਇੱਦਾਂ? ਜੇ ਕਲੋਨੀ ਪਾਸ ਹੀ ਨਹੀਂ ਹੈਗੀ, ਸਰਕਾਰ ਤੇ ਉੱਥੇ ਬੈਠੀ ਹੈ, ਸਰਕਾਰ ਨੂੰ ਕੀ ਮਿਲਿਆ?
ਪਰ ਉਹਨਾਂ ਦੀ ਐਨਓਸੀ ਉਹਨਾਂ ਨੂੰ ਮਿਲ ਰਹੀ ਹੈ, ਪਲਾਟਾਂ ਦੀ ਕਿੱਦਾਂ ਮਿਲੀ ਜਾ ਰਹੀ?
ਭਾਜੀ ਸਰਕਾਰ ਉਹ ਭਾਜੀ ਸਾਰਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ। ਸਿਰਫ ਇੱਕ ਤੁਹਾਨੂੰ ਸੈਟਿੰਗ ਹੈ, ਸੈਟਿੰਗ ਦੇ ਨਾਲ ਤੁਸੀਂ ਚੱਲ ਜਾਓ, ਤਹਿਸੀਲਦਾਰ ਚੱਲ ਜਾਓ, ਬਿਨਾਂ ਐਨਓਸੀ ਤੋਂ ਆਪਣਾ ਰਜਿਸਟਰੀਆਂ ਕੀਤੀਆਂ ਜਾਂਦੀਆਂ, ਜੋ ਕੁਝ ਮਰਜ਼ੀ ਕਰਾ ਲਓ ਉਹਨਾਂ ਕੋਲੋਂ, ਪੈਸੇ ਦਿਓ, ਜੋ ਕੁਝ ਮਰਜ਼ੀ ਕਰਾਈ ਜਾਓ। ਇਹ ਸਿਰਫ ਕਲੋਨੀ ਦੀ ਸੈਟਿੰਗ ਹੈ ਅੰਦਰ, ਠੀਕ ਹੈ। ਇਹਨਾਂ ਨੇ ਆਪਣੇ ਪਲਾਟ ਆਪਣਾ 20-20 ਹਜ਼ਾਰ ਰੁਪਏ 'ਚ ਆਪਣਾ ਮਰਲੇ ਖਰੀਦ ਕੇ ਇਹਨੇ 5-5 ਲੱਖ ਰੁਪਏ 'ਚ ਉਹਨਾਂ ਨੇ ਪਲਾਟ ਲੋਕਾਂ ਨੂੰ ਵੇਚ ਦਿੰਦੇ ਇਹਨਾਂ ਨੇ।
ਜੇਕਰ
ਤੇ ਭਾਈ ਜੇ ਲੱਖ ਰੁਪਏ ਅੰਦਰ ਦੇਤਾ ਤੇ ਰਜਿਸਟਰੀ ਵੀ ਹੋਈ ਇਹਨਾਂ ਦੀ।
ਚਲੋ ਇਹ ਬਹੁਤ ਵੱਡੀ ਗੱਲ ਹੈ ਕਿ ਜਿਹਦੇ ਵਿੱਚ ਕਲੋਨੀ ਇੱਕ ਜਿਹੜੀ ਨਜਾਇਜ਼ ਕੱਟ ਦਿੱਤੀ ਜਾਂਦੀ ਆ, ਉਸ ਤੋਂ ਬਾਅਦ ਲੋਕਾਂ ਨੂੰ ਵਿਕ ਵੀ ਰਹੇ ਨੇ ਪਲਾਟ, ਫਿਰ ਵੀ ਜਿਹੜਾ ਇਨਲੀਗਲ ਕਲੋਨੀਆਂ ਦਾ ਜਿਹੜਾ ਜਾਲ ਆ ਇੱਥੇ ਪੂਰੇ ਪੰਜਾਬ ਦੇ ਵਿੱਚ ਵਿਛ ਰਿਹਾ ਆ। ਵਰਮਾ ਜੀ, ਜੇ ਆਪਾਂ ਕਹਿੰਦੇ ਆ ਕਿ ਇਸ ਕਲੋਨੀ ਦੀ ਆਪਾਂ ਪਿੱਛੇ ਲਗਾਤਾਰ ਆਪਾਂ ਪਏ ਹੋਏ ਆ, ਇਸ ਕਲੋਨੀ ਦਾ ਹੀ ਕਿਉਂ ਆਪਾਂ ਨਾਮ ਬਾਰ-ਬਾਰ ਲੈ ਰਹੇ?
ਭਾਜੀ ਇੱਕ ਕਲੋਨੀ, ਕਿਉਂਕਿ ਇਸ ਕਲੋਨੀ ਜਿਹੜੀ ਹੈ ਇੱਕ ਕੋਈ ਪੱਤਰਕਾਰ ਦਾ ਨਾਂ ਆ ਰਿਹਾ ਵਿੱਚ, 55,000 ਰੁਪਏ ਤੇ ਵਿਕਿਆ ਵਾ, ਉੱਪਰ ਥਾਂ ਥਾਂ ਉਹ ਫੋਨ।
ਇਹ ਕੌਣ ਇਦਾਂ ਦਾ ਪੱਤਰਕਾਰ ਹੈ ਜਿਹੜਾ ਵਿਕ ਕੇ ਵੀ ਮਤਲਬ ਕੰਮ ਨਹੀਂ ਕਰ ਰਿਹਾ? ਇਹ ਕੌਣ ਹੈ ਇਦਾਂ ਦਾ ਬੰਦਾ?
ਨਹੀਂ, ਕੰਮ ਪੱਤਰਕਾਰ ਨੇ ਥੋੜੀ ਕਰਨਾ, ਕੰਮ ਤੇ ਪ੍ਰਸ਼ਾਸਨ ਨੇ ਕਰਨਾ। ਹੁਣ ਛੁੱਟੀਆਂ ਪਈਆਂ 25 ਦਸੰਬਰ ਆਪਣੇ ਕ੍ਰਿਸਮਸ ਕਰਕੇ ਉਹ ਅਫਸਰ ਸਾਰੇ ਬਿਜ਼ੀ ਨੇ। ਪਿੱਛੇ ਇਲੈਕਸ਼ਨ ਸੀਗੇ, ਅਸੀਂ ਗਏ ਸੀਗੇ, ਉਹਨਾਂ ਸਾਨੂੰ ਫੋਨ ਤੇ ਵੀ ਗੱਲ ਉਹਨਾਂ ਨਾਲ ਹੋਈ ਹੈ। ਉਹ ਕਹਿੰਦੇ ਸੀ ਅਸੀਂ ਲੀਗਲ ਨੋਟਿਸ ਭੇਜਾਂਗੇ ਇਹਨਾਂ ਨੂੰ। ਈਓ ਸਾਹਿਬ ਜਿਹੜੇ ਡਿਊਟੀ ਛੁੱਟੀ ਤੇ ਹੈ, ਉਹਨਾਂ ਦੀ ਕੋਈ ਬੇਟੀ ਦੀ ਸ਼ਾਦੀ ਹੈ, 25 ਤਰੀਕ ਨੂੰ ਛੁੱਟੀ ਤੇ ਹੈ ਉਹ। ਉਸ ਤੋਂ ਬਾਅਦ ਅਫਸਰਾਂ ਨੇ ਜੋ ਵੀ ਲੀਗਲ ਐਕਸ਼ਨ ਜੋ ਲੈਣਾ ਆ, ਤੇ ਫਿਰ ਵੀ ਲੀਗਲ ਐਕਸ਼ਨ ਪ੍ਰਸ਼ਾਸਨ ਨੂੰ ਨਾ ਲਿਆ ਜਾਊਗਾ ਤੇ ਫਿਰ ਅਸੀਂ ਦੇਖੋ ਡਿਪਟੀ ਸਾਹਿਬ ਜਲੰਧਰ ਬੈਠੇ ਨੇ, ਸਾਰਾ ਕੁਝ ਜ਼ਿਲ੍ਹੇ ਦੇ ਆਪਣੇ ਡੀਸੀ ਸਾਹਿਬ ਨੇ ਉਹ, ਤਾਂ ਉਹਨਾਂ ਦੇ ਧਿਆਨ ਵਿੱਚ ਲਿਆ ਜਾਊਗਾ। ਉਹਨਾਂ ਦੇ ਇੱਕ ਮੰਗ ਪੱਤਰ ਦਵਾਂਗੇ ਰਿਟਨ ਦੇ ਵਿੱਚ, ਜੋ ਨਗਰ ਕੌਂਸਲ ਜਿਹੜੇ ਉੱਥੇ ਅਫਸਰ ਤੇ ਲਗਾਏ ਆ, ਨਿਕੰਮੇ ਘਟੀਆ ਅਫਸਰ ਜੋ ਲਗਾਏ ਨੇ, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਸੈਟਿੰਗ ਦੇ ਨਾਲ ਨਜਾਇਜ਼ ਕਲੋਨੀਆਂ ਕੱਟੀਆਂ ਗਈਆਂ ਵਾ, ਉਹਨਾਂ ਨੂੰ ਤੁਰੰਤ ਡਿਸਮਿਸ ਕਰਕੇ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਨਵੇਂ ਅਫਸਰ ਜਿਹੜੇ ਕਾਬਿਲ ਅਫਸਰ ਉੱਥੇ ਲਗਾਏ ਜਾਣ।
ਸੋ ਅੱਜ ਨਗਰ ਕੌਂਸਲ ਅਲਾਵਲਪੁਰ ਜ਼ਿਲ੍ਹਾ ਜਲੰਧਰ ਦੇ ਵਿੱਚ ਜਿਹੜਾ ਇਹ ਮਾਮਲਾ ਤੁਹਾਡੇ ਸਾਹਮਣੇ ਫਿਰ ਤੋਂ ਰੱਖਿਆ ਸੀਗਾ ਨਜਾਇਜ਼ ਕਲੋਨੀ ਦਾ, ਉਹਦੇ ਮਾਮਲੇ ਦੇ ਵਿੱਚ ਅੱਜ ਅਨਿਲ ਵਰਮਾ ਜੀ ਨੇ ਆਪਣਾ ਪੱਖ ਸਾਰਾ ਦੱਸਿਆ ਹੈ। ਇਸ ਮਾਮਲੇ ਦੇ ਵਿੱਚ ਇਸੇ ਤਰ੍ਹਾਂ ਕਾਰਵਾਈ ਜਿਹੜੀ ਚੱਲਦੀ ਰਹੇਗੀ। ਜਲਦ ਜਿਹੜਾ ਡਿਪਟੀ ਕਮਿਸ਼ਨਰ ਜਲੰਧਰ ਜੀ ਨਾਲ ਮੁਲਾਕਾਤ ਕੀਤੀ ਜਾਊਗੀ। ਨਵੇਂ ਸਾਲ ਦੇ ਦੌਰਾਨ ਉਸ ਦੇ ਉੱਤੇ ਕਾਰਵਾਈ ਦੀ ਜਿਹੜੀ ਮੰਗ ਇਹਨਾਂ ਵੱਲੋਂ ਕੀਤੀ ਜਾਵੇਗੀ। ਤੇ ਬਾਕੀ ਦੇਖਦੇ ਰਹੋ TimetvPunjab। ਜਲੰਧਰ ਤੋਂ ਸੁਮਿਤ ਕੁਮਾਰ, ਕੈਮਰਾਮੈਨ ਗੁਰਪ੍ਰੀਤ।